ਸਾਤ ਸੰਗਤ ਜੀ ਸਰਪੰਚ ਸਾਹਿਬ ਨੂੰ ਜੱਦੀ ਬੁਤੀ ਬੁਲਾਉਂਦਾ ਹਾਂ ਆਓ ਸਾਉ ਆਜ ਦੀ ਕੀ ਰਿਹਤ ਸੰਤਾਨ ਸਾਧਗੁਰੂ ਗੁਰੂ ਰਾਮਦਾਸ ਸਮਾਰੋਹ ਦੀ ਕਮਾਈ ਦੀ ਕਪਤਨ ਹਰ ਦਾ ਹਰ ਬੰਦੇ ਦੀ ਤਰ੍ਹਾਂ ਜੋ ਇੰਟਰਨੈਸ਼ਨਲ ਪੰਛੀ ਕਲਬ ਨੂੰ ਲੰਗਰ ਦੀ ਸੇਵਾ ਵਾਸਤੇ ਆਗਰੀ ਪਹੁੰਚਦੀ ਹੈ ਤੇ ਨਾਲ ਹੀ ਕਿ ਕਿ ਖਾਰੇ ਦਲ ਦੀ ਮੀਟਿੰਗ ਕੀਤੀ ਜਾਂਦੀ ਹੈ ਅੱਜ ਮੀਟਿੰਗਿੰਗ ਬਹੁਤ ਗੰਭੀਰ ਵਿਚਾਰਾਂ ਹੋਈਆਂ ਜੋ ਇੰਟਰਨੈਸ਼ਨਲ ਪੰਚਕਲ ਦੇ ਸਾਡੇ ਪੰਜਾਬ ਦੇ ਪ੍ਰਧਾਨ ਭਾਈ ਹਰਚੰਦ ਸਿੰਘ ਜੀ ਚਕਰ ਜੋ ਵਿਦੇਸ਼ ਦੌਰੇ ਤੇ ਹਨ ਉਹ ਉਹਨਾਂ ਨੂੰ ਕੁਝ ਸਮਾਂ ਲੱਗਣਾ ਹੈ ਇਸ ਵਾਸਤੇ ਦੇਖੇਬੰਦੀ ਨੇ ਸੂਚੇ ਰੂਪ ਵਿੱਚ ਸਲਿਖਨ ਕੀਤਾal ਉਹਨਾਂ ਦੇ ਥਾਂ ਤੇ ਇੱਕ ਜੀਵਾਂ ਇੱਕ ਜਥੇਦਾਰ ਬਾਬਾ ਜਗੰਦਰ ਸਿੰਘ ਜੀ ਗੋਵਿੰਦਪਗ ਵਾਲਿਆਂ ਨੂੰ ਦਿੱਤੀ ਹੈ ਉਹਨਾਂ ਚ ਇਹ ਸੇਵਾ ਨਿਭਾਉਣਗੇ ਦੂਸਰਾ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਜਨੈਲ ਸਿੰਘ ਜੀ ਫਾਲਸਾ ਢੰਗਾ ਵਾਲੇ ਮਹਾਂਪੁਰ ਖੰਡਾ ਜਨਮ ਦਿਹਾੜਾ 2 ਜੂਨ ਨੂੰ ਆ ਰਿਹਾ ਹੈ ਸਾਰੀ ਸੰਗਤ ਨੂੰ ਪਤਾ ਹੈ ਜੀ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਹੈ ਇਸ ਵਾਰ ਵੀ ਕਿਉਂ ਉਹਨਾਂ ਦਾ ਜਨਮ ਦਿਨ ਸਮਾਗਮ ਉਹਨਾਂ ਦੇ ਜਨਮ ਸਥਾਨ ਗੁਰਦੁਆਰਾ ਸੰਤ ਫਾਲਸਾ ਪਿੰਡ ਗੋਡੇ ਵਿੱਚ ਮਨਾਇਆ ਜਾ ਰਿਹਾ ਹੈ ਬਹੁਤ ਵੱਡੀ ਪੱਧਰ ਤੇ ਸੰਗਤਾਂ ਨੇ ਪਿਛਲੀ ਵਾਰ ਵੀ ਸਮੂਲੀਅਤ ਕੀਤੀ ਸੀ ਇਸ ਵਾਰ ਵੀ ਬਹੁਤ ਸਾਰੇ ਆ ਰਹੇ ਆ ਅਖੀਂ ਦੀ ਬੋਕੋ ਕੀਤੀ ਜਾ ਰਹੀ ਹੈ ਸੰਤਾ ਤਿਆਰੀਆਂ ਕਰ ਰਹੀਆਂ ਹਨ ਤੋਂ ਅੱਜ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਇਹ ਵੀ ਜੰਦਾ ਰਾਸੇ ਵਿਚਾਰਿਆ ਗਿਆ ਹੈ ਕਿ ਸੰਗਤ ਨੂੰ ਕਿਵੇਂ ਲਿਆਉਣਾ ਹੈ ਕਿਵੇਂ ਪ੍ਰਬੰਧ ਕਰਨੇ ਹੈ ਸਾਰੇ ਪ੍ਰਬੰਧਨ ਦਾ ਜਾਜਾ ਕਿਵੇਂ ਲੈਣਾ ਹੈ ਵੱਖਰੀਆਂ ਵੱਖਰੀਆਂ ਤਿਆਰੀਆਂ ਤੇ ਰੱਖੇ ਓਕੀਆਂ ਡਿਊਟੀਆਂ ਲਗਾਈਆਂ ਗਈਆਂ ਸਾਰੇ ਇੰਟਰਨੈਸ਼ਨਲ ਪੰਥਕਾਲ ਦੇ ਜਿੰਨੇ ਵੀ ਅਹੁਦੇਦਾਰ ਹਨ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰਿਆਂ ਨੇ ਜਿੰਵਾਰੀਆਂ ਸਮਝੀਆਂ ਤੇ ਨਾਲ ਤਨ ਦੇ ਹੀ ਦੇ ਨਾਲ ਇਹ ਸ਼ਿਰਨਵਾ ਹੁੰਦਾ ਕਰ ਲਿਆ ਗਈ ਹੁੰਦੀ ਹੈ ਉਹਦੀ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੇ-ਜਿੱਥੇ ਤੱਕ ਵੀ ਤੁਹਾਨੂੰ ਇਹ ਆਵਾਜ਼ ਪਹੁੰਚਦੀ ਹੈ ਆਪੋ ਆਪਣੇ ਰਿਸ਼ਤੇਦਾਰਾਂ ਸੱਜਣਾ ਮਿੱਤਰਾਂ ਨੂੰ ਸੰਗਤਾਂ ਨੂੰ ਇਹਦੀ ਵੀ ਸੁਨਿਆ ਲਾਓ ਕਿ ਮਹਾਪੁਰਖਾਂ ਦੇ ਵਿਵਨਸਥਾਨ ਤੇ ਜੋ ਉਹਨਾਂ ਦਾ ਜਨਮ ਦਿਹਾੜਾ ਜਨਮ ਸਮਾਗਮ ਮਨਾਇਆ ਜਾਣਾ ਹੈ ਉਹ ਇੱਕ ਪੰਖਤ ਸਮਾਗਮ ਹੁੰਦਾ ਹੈ ਤੇ ਬਹੁਤ ਵੱਡੀ ਪੱਧਰ ਤੇ ਸੰਗਤਾਂ ਵਿੱਚ ਪਛਾਹ ਹੁੰਦਾ ਹੈ ਉੱਥੇ ਜੋ ਸੰਗਤਾਂ ਪਹੁੰਚਣ ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਇਹਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਧਰਮ ਗੁਰੂ ਅੰਮ੍ਰਿਤਸਰ ਸਾਹਿਬ ਦਾ ਪਕੂਟਾਨ ਕੋਟਵਾਰ ਸ਼ੁਕਰ ਹੈ ਜਿਨ੍ਹਾਂ ਨੇ ਆਪ ਕਿਰਪਾ ਕਰਕੇ ਇੱਥੇ ਹਾਜ਼ਰੀਆਂ ਭਰਾਈਆਂ ਹਨ ਦਰਸ਼ਨ ਦੀਦਾਰੇ ਬਖਸ਼ਿਦਾਂ ਦਰਸ਼ਨ ਇਸ਼ਨਾਨ ਬਖਸ਼ਿਦਾਂ ਗੁਰੂ ਸਾਹਿਬ ਜੀ ਦਾ ਪਕੂਟਾਨ ਕੋਟਵਾਰ ਬਹੁਤ ਬਹੁਤ ਧੰਨਵਾਦ ਸ਼ੁਕਰ ਹੈ ਸਰਬੱਤ ਸੰਗਤ ਕੱਢ ਕੇ ਫਤਿਹ ਬੁਲਾਓ ਵਾਲੇ ਮਰਦੀ ਦਾ ਆਖਾਲ ਸਾਹਿਬ